ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕਲਦੀਪ ਸਿੰਘ ਗੜਗੱਜ ਜੂਨ 1984 ਦੇ ਖੱਲੂ ਘਾਰੇ ਤੇ ਸੰਦੇਸ਼ ਦੇਗਾ ਅਸੀਂ ਹਰ ਗੱਜ ਇਹ ਹੋਣ ਨਹੀਂ ਦੇਵਾਂਗੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਲਈ ਮੈਂ ਪਹਿਲਾ ਪ੍ਰੈਸ ਦੇ ਰਾਂ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸੁਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਆਦਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜਿਹੜੇ ਵਿਅਕਤੀ ਨੂੰ ਪੰਥ ਨੇ ਮੰਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜਥੇਦਾਰ ਦੀ ਚੋਣ ਹੀ ਨਹੀਂ ਹੋਈ ਨਾ ਉਹਨੂੰ ਮਰਜ਼ਾਦਾ ਅਨੁਸਾਰ ਉਸ ਦੀ ਕੋਈ ਤਾਜ ਪੋਸ਼ੀ ਕੀਤੀ ਗਈ ਹੈ ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਸਾਲ ਤੋਂ 6 ਜੂਨ ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਫਿਰ ਇਹ ਜੇ ਟਕਰਾ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਹੋਏਗੀ ਇਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਿਰ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮਤੀ ਪ੍ਰਸ਼ਨ ਉਸ ਲਈ ਖੇਚਲਾ ਦਿੱਤੀ ਆ ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਪਤਸ਼ਰਬ ਜੀ ਦੇ ਔਰ ਦੂਸਰੇ ਸੰਸਹਬਾਨਾਂ ਦੇ ਜੋ ਮਸਲੇ ਆ ਉਹਨਾਂ ਉੱਤੇ ਜੋ ਪੰਥ ਵਿੱਚ ਵਿਵਾਦ ਬਣਿਆ ਉਸ ਉੱਤੇ ਮੈਂ ਆਪਣੇ ਵੱਲੋਂ ਇਹ ਜ਼ਰੂਰੀ ਵਿਚਾਰ ਸਾਂਝੇ ਕਰਨੇ ਆ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨੇ ਸੰਸਹਬਾਨਾਂ ਨੂੰ ਡਿਸਟੰਗ ਨਾਲ અપਮਾਨਿਤ ਕਰਕੇ ਉਹਨਾਂ ਦੇ ਅਹੁਦਿਆਂ ਤੋਂ ਲਾ ਕੇ ਉਹਨਾਂ ਨੂੰ ਅਹੁਦਿਆਂ ਤੋਂ ਲਾ ਕੇ ਨਵੀਆਂ ਨੁਕਤੀਆਂ ਕੀਤੀਆਂ ਜਿਨ੍ਹਾਂ ਨੁਕਤੀਆਂ ਨੂੰ ਪੰਥ ਵੱਲੋਂ ਸਮੁੱਚੇ ਰੂਪ ਦੇ ਵਿੱਚ ਰੱਦ ਕੀਤਾ ਗਿਆ ਜਿਹੜੀ ਮੁੱਖ ਸਮੱਸਿਆ ਬਣੀ ਹੋਈ ਹੈ ਉਹ ਇਹ ਹੈ ਕਿ ਕੱਲ ਨੂੰ ਜੂਨ 1984 ਦਾ ਤੀਸਰੇ ਕੱਲੂ ਦਾ ਰੇ ਦੇ ਸ਼ਹੀਦੀ ਸਮਾਗਮ ਪ੍ਰਾਰੰਭ ਹੋਣ ਜਾ ਰਹੇ ਹੈ। ਮੇਰੀ ਜਾਣਕਾਰੀ ਮੁਤਾਬਕ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ ਉਹ ਸਮਾਗਮ ਦਮਦਮੀ ਟਕਸਾਲ ਦੇ ਤਉਦਮੇ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਮਰੀਕ ਸਿੰਘ ਦੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਅਮਰ ਸ਼ਹੀਦ ਜਰਨੈਲ ਸਰਦਾਰ ਸੁਖ ਸਿੰਘ ਦੀ ਅਮਰ ਸ਼ਹੀਦ ਜਸਇਦਾਰ ਬਾਬਾ ਠਾਰਾ ਸਿੰਘ ਜੀ ਸਮੇਤ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸੰਗਣੀਆਂ ਉਪਟੰਗੀ ਬਜ਼ੁਰਗ ਸ਼ਹੀਦ ਹੋਏ ਉਹਨਾਂ ਸਮੂੱਚੇ ਸ਼ਹੀਦਾਂ ਦੀ ਆਜ਼ਾਦ ਵਿੱਚ ਕੀਤਾ ਜਾਂਦਾ ਔਰ ਉਸ ਸਮਾਗਮ ਦੇ ਵਿੱਚ ਕੀਰਤਨ ਅਰਦਾਸ ਔਰ ਉਸ ਤੋਂ ਪਰੰਤ ਜਸਇਦਾਰ ਸ਼੍ਰੀ ਅਕਾਲ ਤਖਸਾਲਬ ਸੰਦੇਸ਼ ਔਰ ਸ਼ਰਧਾਂਜਲੀ ਸਿੱਖ ਕੌਮ ਨੂੰ ਦੰਦੇ ਹੈ ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ ਮੈਂ ਇਹ ਗੱਲ ਪਰੈਸ਼ ਦੇ ਰਾਹੀਂ ਕਹਿਣੀ ਚਾਹੁੰਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ ਸਿੱਖ ਪੰਥ ਵੱਲੋਂ ਇਹ ਅਵਾਰਡ ਉਠਾਈ ਕਿ ਜੋ ਤੁਸੀਂ ਨਵੀਆਂ ਨੁਕਤੀਆਂ ਕੀਤੀਆਂ ਉਹਨਾਂ ਵਿੱਚ ਮਰਿਆਦਾ ਦੀ ਘੋਰ ਅਲੰਘਣਾ ਹੋਈ ਤੁਸੀਂ ਦੇਖੋ ਦੋਖੇ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਦੋਂ ਕੋਈ ਜਥੇਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਤੇ ਸਭਾਏ ਮਾਨ ਕਰਨਾ ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨੁਕਤੀ ਕੀਤੀ ਜਾਂਦੀ ਹੈ ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜਾ ਕੀਤਾ ਕਿ ਤਖਸ਼ੀ ਗੜ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲਦੇ ਪ੍ਰਵਾਹ ਦੌਰਾਨ ਹੀ ਉਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਸੀਦੀ ਕੇਸਗੜ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਇਸਰੋਪਉ ਦੇ ਕੇ ਦੇਸ਼ੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ ਸਮੁੱਚੀਆਂ ਸੰਗਤਾਂ ਤੋਂ ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਇਹ ਇਸ ਮਰਜ਼ਾ ਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਐ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ ਉੱਪਰ ਪੈਰੂਕਾਰ ਵੀ ਮੰਨਦੇ ਐ ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ ਪਹਿਲੀ ਗੱਲ ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮर्यादा ਦੀ ਉਲੰਘਣਾ ਹੋ ਰਹੀ ਹੈ ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ ਔਰ ਤਖ਼ਤ ਸ੍ਰੀ ਹੈਸਕੜ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ ਇਸ ਤਰ੍ਹਾਂ ਮੈਂ ਕਦੇ ਵੀ ਪ੍ਰਮਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼ਰੂਮਨੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ ਪਹਿਲੀ ਗੱਲ ਇਹ ਮਰਜ਼ਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ ਸਾਡਾ ਜਿਹੜਾ ਸਿਸਟਮ ਹੈ ਸੰਤ ਸਮਾਜ ਹੈ ਦਮਦਮੀ ਟਕਸਾਲ ਹੈ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਕਦੇ ਜਥੇਦਾਰ ਲਾਏ ਨਹੀਂ ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਣਾ ਲਾਓ ਜਾਂ ਉਹ ਲਾਓ ਸਾਨੂੰ ਇਤਰਾਜ਼ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ ਕੱਲ ਨੂੰ ਜਿੱਥੇ ਮਰਜੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜੀ ਜਿਸ ਮਰਜੀ ਵਿਅਕਤੀ ਨੂੰ ਦਸੇਦਾਰ ਬਣਾਉਣ ਦਾ ਐਲਾਨ ਕਰੇਗਾ ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਛੱਟ ਵੱਜੇਗੀ ਔਰ ਵੱਜ ਰਹੀ ਹੈ ਮੈਂ ਆਲਾਨੀਆਂ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕਲਦੀਪ ਸਿੰਘ ਗੜਗੱਜ ਜੂਨ 1984 ਦੇ ਖੱਲੂ ਘਾਰੇ ਤੇ ਸੰਦੇਸ਼ ਦੇਵੇਗਾ ਅਸੀਂ ਹਰ ਕਦੇ ਇਹ ਹੋਣ ਨਹੀਂ ਦੇਵਾਂਗੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾ ਨਹੀਂ ਹੋਣਾ ਚਾਹੀਦਾ ਇਸ ਲਈ ਮੈਂ ਪਹਿਲਾ ਪ੍ਰੈਸ ਦੇ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਆਪਣਾ ਸਨੇਹਾ ਭੇਜ ਰਿਆਂ ਪੇਸ਼ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਆਦਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਨੂੰ ਹਰ ਹਿੱਲੇ ਜੋ ਵੀ ਕਰਨਾ ਪਿਆ ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ ਔਰ ਮੈਂ ਇਸ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਤੇ 2 ਮਹੀਨੇ ਤੋਂ ਅਸੀਂ ਇਹ ਬਾਰ-ਬਾਰ ਅਪੀਲਾਂ ਕਰ ਰਹੇ ਹਾਂ 28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ 28 ਮਾਰਚ ਨੂੰ ਸਾਨੂੰ ਸਾਡੇ ਕੋਲ 15 April ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਕਿ 15 April ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਇਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ 15 ਪਹਿਲਾਂ ਨੰਗਿਆ ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 ਮਈ ਤੱਕ ਦਾ ਸਮਾਂ ਦਿੱਤਾ ਅੱਜ 10 ਮਈ ਦਾ ਵੀ ਸਮਾਂ ਨੰਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ ਇਹਨਾਂ ਵਿਅਕਤੀਆਂ ਦਾ ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੁਸੀਂ ਵੇਖੋ ਤੱਕ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਾਵਤਾਰ ਸਥਾਨ ਹੈ ਪ੍ਰਕਾਸ਼ ਸਥਾਨ ਹੈ ਉੱਥੋਂ ਦੇ ਪੰਜ ਸਿੰਘ ਸਹਿਬਾਨਾ ਨੇ ਵੀ ਗਿਆਨੀ ਕਲਦੀਪ ਸਿੰਘ ਬਾਬਾ ਟੇਕ ਸਿੰਘ ਨੂੰ ਤਨਖਾਹਿਆ ਕਰਾਰ ਦਿੱਤਾ ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹਿਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ ਜਿਹਨੂੰ ਦਿੱਤਾ ਗਿਆ ਉਹ ਕਿਵੇਂ ਸੰਦੇਸ਼ ਦੇ ਸਕਦਾ ਤਖਸ਼ੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ ਤਖਤ ਪਟਨਾ ਸਾਹਿਬ ਹੈ ਹਜੂਰ ਸਾਹਿਬ ਹੈ ਪਹਿਲੀ ਗੱਲ ਤਾਂ ਸਾਡੀ ਤਖਤਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਪੰਜੇ ਤਖਤ ਪੰਜੇ ਤਖਤਾਂ ਦੇ ਜਥੇਦਾਰ ਸਿੰਘ ਸਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਸੀ ਤੇ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾ ਪੈਦਾ ਕੀਤਾ ਫਿਰ ਇੱਥੇ ਬਸ ਨੇ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦੇ ਆ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਉਹਨਾਂ ਦੀ ਡਿਊਟੀ ਹੈ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਸਖਸ਼ਰੀ ਪਟਨਾ ਸਾਹਿਬ ਦੇ ਉਲਟ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਟੱਕ ਕੇ ਇਹ ਐਲਾਨ ਕਰਾ ਰਹੇ ਹੋ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਪੰਜ ਪਿਆਰੇ ਕੇਵਲ ਅਮਰ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਤ ਸਮਾਜ ਨੂੰ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜ세ਦਾਰ ਦੀ ਚੋਣ ਹੀ ਨਹੀਂ ਹੋਈ ਨਾ ਉਹਨੂੰ ਮਰਜ਼ਾਦਾ ਅਨੁਸਾਰ ਉਸ ਦੀ ਕੋਈ ਤਾਜ ਪੋਸ਼ੀ ਕੀਤੀ ਗਈ ਹੈ ਉਹ ੱੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਸਾਲ ਤੋਂ ਛੇ ਜੀ ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਦੇਵਾਂਗੇ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹਨਾ ਕਿ ਉਸ ਵਕਤ ਜੇ ਇਹੋ ਦਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ ਇਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਹੋਏਗੀ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਿਰ ਹੋਏਗੀ ਅਸੀਂ ਪਹਿਲਾਂ ਇਹ ਅਪੀਲ ਕਰ ਦਿੱਤੀ ਹੈ ਇਸ ਕਰਕੇ ਹਰਗੇ ਜੀ ਅਸੀਂ ਇਹ ਗੱਲ ਹੋਣ ਨਹੀਂ ਦੇਵਾਂਗੇ ਕਿ ਕੁਲਦੀਪ ਸਿੰਘ ਗੜਗਾ ਉੱਠ ਕੇ ਸੰਦੇਸ਼ ਦੇਣ ਦੀ ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦਾਂ ਦਾ ਭੋਗ ਪਿਆ ਸੀ ਉੱਥੇ ਜਿਸ ਵਕਤ ਗੜਗੱਜ ਸਰੋਪਾਉ ਦੇਣ ਲੱਗਾ ਜਥੇਬੰਦੀਆਂ ਨੇ ਰੋਕ ਦਿੱਤਾ ਸੀ ਉਹ ਕਹਿਣ ਲੱਗੇ ਤੂੰ ਸਰਪ੍ਰਾਨ ਤੇ ਜਥੇਦਾਰ ਨਹੀਂ ਤੇਰੇ ਹੱਥੋਂ ਅਸੀਂ ਸਰੋਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ ਤੇ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੇ ਰੋਕ ਦਿੱਤਾ ਗਿਆ ਸੀ ਇਸ ਲਈ 6 ਜੂਨ ਨੂੰ ਗਿਆਨੀ ਕਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ ਵਿਜੇਤਾ ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ। ਬਾਬਾ ਜੀ ਹਰ ਸਾਲ ਜਿਹੜਾ 6 ਜੂਨ ਦੇ ਉੱਪਰ ਜਿਹੜਾ ਸ਼੍ਰੀ ਕਾਤਾਖਰ ਸਫਦਰ ਜਥੇਦਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ ਔਰ ਅਗਰ ਜੇ ਗਿਆਨੀ ਕੁਲਪ ਸਿੰਘ ਗੜਗੱਜ ਨਹੀਂ ਦਿੰਦੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੌਣ ਜਾਰੀ ਕਰ ਸਕਦਾ? ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨੌ ਸਿੰਘ ਸਹਿਬਾਨ ਹਨ। ਉਹਨਾਂ ਚੋਂ ਕੋਈ ਵੀ ਇੱਥੇ ਨੁਮਾਇੰਦਗੀ ਕਰ ਸਕਦਾ। ਸਰੀ ਅਕਾਲ ਤੱਕ ਸਾਭ ਜੀ ਦੇ ਹੈੱਡ ਗਰੰਥੀ ਆ ਉਹ ਵੀ ਸੰਦੇਸ਼ ਦੇ ਸਕਦੇ ਆ ਬੜੇ ਰਾਹ ਇਸ ਕਰਕੇ ਹੈੱਡ ਗਰੰਥੀ ਜਨ ਸਿੰਘ ਸਹਿਬਾਨਾਂ ਦੇ ਰੁਤਬੇ ਵੀ ਬਹੁਤ ਸਤਿਕਾਰਯੋਗ ਹੈ ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ ਕੋਈ ਟਕਰਾਅ ਨਹੀਂ ਜਿਹੜਾ ਜਥੇਦਾਰ ਸਰਪ੍ਰਮਾਨਤ ਨੇ ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ ਨਾ ਮੰਨਿਆ ਜਾਏਗਾ ਭਾਵੇਂ ਜੀਪੀਸੀ ਕਹਦੀ ਹੈ ਕਿ ਜਥੇਦਾਰਾਂ ਦਾ ਅਧਿਕਾਰ ਸਿਰ ਸਾਡੇ ਕੋਈ ਹੈ ਇਹ ਦੇਖੋ ਐਸਜੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਜਥੇਦਾਰ ਲਾਵੇ ਐਸਡੀਪੀਸੀ ਮਰਜ਼ਾਦਾ ਦੀ ਕੋਰ ਓਲੰਘਣਾ ਐ ਐਸਡੀਪੀਸੀ ਨੇ ਕੀਤੀ ਆ ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਆ ਦੱਸੋ ਇੱਕ ਵੀ ਐਗਜ਼ੈਂਪਲ ਹੈ ਕਿ ਇਸ ਤਰ੍ਹਾਂ ਦੇ ਅਧਿਕਾਰੀ ਦੀ ਨੁਕਤੀ ਕੀਤੀ ਹੋਵੇ ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ ਪਤਾ ਹੋਣ ਦੇ ਬਾਵਜੂਦ ਵੀ ਐ ਸ਼੍ਰੋਮਣੀ ਕਮੇਟੀ ਦੇ ਜਸੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਜੇ ਜਦੋਂ ਦਸੇਦਾਰ ਲਾਏ ਜਾਂਦੇ ਆ ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਸਿੰਘ ਸਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਦਾ ਦੂਦੇ ਤਖਸਾਂ ਦੇ ਦਸੇਦਾਰਾਂ ਦੀ ਚੋਣ ਹੋਏਗੀ ਉਹਨਾਂ ਦੀ ਸਾਧ ਪੋਸ਼ੀ ਹੋਏਗੀ ਸਾਰੀਆਂ ਸੰਪਰਦਾਵਾਂ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਮੁਤਿਆ ਜਥੇਬੰਦੀਆਂ ਉੱਤੇ ਦਸਤਾਰਾਂ ਲੈ ਕੇ ਸਿਰੋਪਾ ਲੈ ਕੇ ਉਹਨਾਂ ਨੂੰ ਮਾਨਤਾ ਦਿੰਦੀਆਂ ਇਹ ਤਾਂ ਕੁਝ ਹੋਇਆ ਹੀ ਨਹੀਂ ਪਰ ਉਹ ਕਹਿੰਦੇ ਮੀਟਿੰਗਾਂ ਵੀ ਕਰ ਲੈਣੇ ਪੰਜ ਸਿੰਘ ਸਮਾਣਾ ਦੀ ਮੀਟਿੰਗ ਵੀ ਕਰ ਚੁੱਕੇ ਨੇ ਉੱਥੇ ਫੈਸਲੇ ਵੀ ਲੈ ਚੁੱਕੇ ਨੇ ਉਹ ਜਿਹੜਾ ਬੰਦਾ ਇਹਦੇ ਤੱਕ ਕੌਮ ਦੇ ਵਿੱਚ ਜਥੇਦਾਰ ਨਹੀਂ ਮੰਨਿਆ ਗਿਆ ਉਹ ਭਾਵੇਂ 100 ਮੀਟਿੰਗ ਕਰੇ ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ